Faridkot ਦਾ ਮੇਲਾ ਐਵੇਂ ਨਹੀਂ ਖਾਸ, ਇਹੋ ਚੀਜ਼ਾਂ ਕਰਕੇ ਮੇਲਾ ਇਹ ਖਾਸ ਆ। ਆਹ ਤਿਰੰਗੀ ਚੀਜ਼ ਆ ਇੱਥੇ ਮੇਲੇ 'ਚ, ਹੋਰ ਕਿਸੇ ਮੇਲੇ 'ਚ ਨਹੀਂ ਆਪਾਂ ਵੇਖੀ ਆ, ਇਸ ਮੇਲੇ 'ਚ ਵੇਖੀ ਆ। ਵੀਰੇ ਬਾਹਰ ਤੇ ਸੰਗਤਾਂ ਦੀ ਭੀੜ ਵੇਖ ਸਕਦੇ, ਟਿੱਲਾ ਬਾਬਾ ਫਰੀਦ ਜੀ।
ਚਲੋ ਭਾਈ, ਚਲੋ ਵਾਪਸ ਮੇਰਾ ਭਾਈ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਆਪਾਂ ਪਹੁੰਚੇ ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਤੇ, ਜਿਹੜਾ ਕਿ Faridkot ਵਿੱਚ ਲੱਗਦਾ ਇੱਕੀ, ਬਾਈ ਤੇ ਤੇਈ ਨੂੰ। ਅੱਜ ਹੈਗੀ ਬਾਈ ਤਰੀਕ, ਆਪਾਂ ਬਾਈ ਤਰੀਕ ਨੂੰ ਪਹੁੰਚੇ ਐਤਵਾਰ, ਤੇ ਕੱਲ ਸੋਮਵਾਰ ਆ, ਕੱਲ ਲਾਸਟ ਦਿਨ ਆ ਮੇਲੇ ਦਾ। ਤੇ ਬੱਸਾਂ ਸਾਨੂੰ ਇੱਥੇ ਧਰ ਕੇ ਜਾਣੀਆਂ ਕਿਉਂਕਿ ਮੇਲੇ ਦੀ ਭੀੜ ਕਰਕੇ ਅੱਗੇ ਬੱਸ ਨਹੀਂ ਜਾਂਦੀ। ਜੇ ਤੁਸੀਂ ਜਾਣਾ ਇੱਥੋਂ ਆਟੋ ਕਰਕੇ ਬੱਸ ਸਟੈਂਡ ਜਾ ਸਕਦੇ ਆ, ਉਹ ਵੀ ਕੱਲ ਤੱਕ, ਸੋਮਵਾਰ ਤੱਕ। ਉਸ ਤੋਂ ਬਾਅਦ ਜੋ ਮੇਲਾ ਖਤਮ ਹੋ ਗਿਆ, ਉਸ ਤੋਂ ਬਾਅਦ ਤੇ ਬੱਸ ਜਾਣੀ ਜਾਣੀ ਅੱਗੇ। ਸੋ ਬੜੀ ਧੂਮ ਧਾਮ ਨਾਲ ਮੇਲਾ ਮਨਾਇਆ ਜਾਂਦਾ ਆ। ਤੁਹਾਨੂੰ ਦਰਸ਼ਨ ਨਜ਼ਾਰੇ ਕਰਾਉਂਦੇ ਆ, ਸਾਰਾ ਮੇਲਾ ਐਕਸਪਲੋਰ ਕਰਾਂਗੇ। ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਕਈ ਜਣਿਆਂ ਨੇ ਫਿਲਮ ਵੇਖੀ ਹੋਣੀ ਮੁੰਡਾ ਫਰੀਦਕੋਟੀਆ, ਕਿੰਨੇ ਕਿੰਨੇ ਵੇਖੀ ਕਮੈਂਟ 'ਚ ਜ਼ਰੂਰ ਦੱਸਿਓ। ਸੋ ਅੱਜ ਤੁਹਾਨੂੰ ਘੁਮਾਉਂਦੇ ਆ Faridkot ਦਾ ਮੇਲਾ, ਆਓ ਚੱਲਦੇ ਆ। ਤੇ ਤੁਸੀਂ ਵੇਖ ਸਕਦੇ ਸੰਗਤਾਂ ਦਾ ਜਾਂਦੇ ਆ, ਆਹ ਵੇਖੋ ਕਿੰਨਾ ਰਸ਼ ਲੱਗਾ ਇੱਧਰ, ਸਾਰਾ ਸਾਰਾ ਮੇਲੇ ਵੱਲ ਜਾਂਦੇ ਆ। ਤੇ ਬਾਬਾ ਜੀ ਦਾ ਮੇਲਾ ਹੈਗਾ ਪਚਵੰਜਵਾਂ, ਪਚਵੰਜਵਾਂ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਆ। ਮਤਲਬ ਇੱਥੇ ਚੱਲ ਕੇ ਆਏ ਸੀ ਉਹ ਤੇ ਫਕੀਰ ਹੋਏ ਸੀ। ਬਾਕੀ ਤੇ ਪੁਲਿਸ ਦੀ ਵਿਵਸਥਾ ਸਾਰੀ ਹੈਗੀ ਆ ਤੇ ਪੁਲ ਤੇ ਜਾਂਦੀ ਆ। ਵੇਖੋ ਟੈਂਪੂ ਭਰ ਕੇ ਸਾਰੇ ਸਾਰੇ ਜਾਂਦੇ ਆ, ਐ ਫੁੱਲ ਰਸ਼ ਅੱਜ। ਤੇ ਆ ਆ ਨਜ਼ਾਰਾ ਹੀ ਵੱਖਰਾ ਇੱਧਰ ਤੇ ਵੇਖੋ, ਇਹ ਸਤਲੁਜ ਚੋਂ ਨਹਿਰਾਂ ਨਿਕਲਦੀਆਂ ਜਿਹੜੀਆਂ ਉਹ ਆ। ਬਾਕੀ ਰੌਣਕ ਫੁੱਲ ਆ। ਇੱਥੋਂ ਮੇਲਾ ਸਟਾਰਟ ਆ ਇੱਕ ਹਿਸਾਬ ਦਾ ਪੁੱਲ ਤੋਂ। ਆਹ ਕੋ ਗੱਡੀਆਂ ਭਰ ਭਰ, ਟੈਂਪੂ ਭਰ ਭਰ ਜਾਂਦੇ ਆ, ਫੁੱਲ ਮੇਲਾ ਲੱਗਾ ਆ। ਇੱਥੋਂ ਆਪਾਂ ਪੈਦਲ ਯਾਤਰਾ ਕਰਨੀ ਹੁਣ। ਲੰਗਰ ਸਟਾਰਟ ਹੋ ਗਏ ਆ, ਇੱਥੋਂ ਲੰਗਰ ਸਟਾਰਟ ਹੋ ਜਾਂਦੇ ਆ। ਚਾਟੀ ਦੀ ਲੱਸੀ ਸੰਗਤਾਂ ਪੀਂਦੀਆਂ ਸਾਰੀਆਂ। ਗੁਰਦੁਆਰਾ ਸਾਹਿਬ ਦੂਰ ਹੈਗਾ ਡੇਢ ਦੋ ਕਿਲੋਮੀਟਰ, ਤੇ ਲਾਗੇ ਆਸੇ ਪਾਸੇ ਭੰਡਾਰੇ ਲੱਗੇ ਆ, ਲੰਗਰ ਲੱਗੇ ਆ। ਆ ਵੇਖ ਸਕਦੇ ਤੁਸੀਂ ਲੰਗਰ ਲੱਗੇ ਆ। ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਦੇ ਤੁਸੀਂ ਭੀੜ ਵੇਖ ਸਕਦੇ ਆ, ਲੰਗਰ ਲੱਗੇ ਆ, ਬਾਕੀ ਫੁੱਲ ਰਸ਼ ਪਿਆ ਵਾ। ਇਹ ਕਿਲੋ ਡੇਢ ਕਿਲੋਮੀਟਰ ਹੈ ਹੋਰ ਤੁਰ ਕੇ ਜਾਣਾ ਆਪਾਂ ਅੱਗੇ ਤੱਕ। ਬਹੁਤ ਜ਼ਿਆਦਾ ਭੀੜ, ਵਾਹ ਵਾਹ ਵਾਹ, ਬਹੁਤ ਜ਼ਿਆਦਾ ਭੀੜ ਆ ਤੇ ਬਹੁਤ ਜ਼ਿਆਦਾ। ਵੇਖੋ ਜੀ ਲੰਗਰ ਚੱਲਣ ਦੇ ਫੁੱਲ, ਸੰਗਤਾਂ ਛਕਣ ਦੀਆਂ ਵਾ। ਖੀਰ ਲੱਗੀ ਹੋਈ ਇਧਰ, ਖੀਰ ਲੰਗਰ ਚੱਲੀ ਜਾਂਦੇ ਆ, ਆਸੇ ਪਾਸੇ ਦੋਵੇਂ ਬੰਨੇ ਲੰਗਰ ਲੱਗੇ ਆ। ਅੱਗੇ ਵੱਲ ਚੱਲਦੇ ਜਾਂਦੇ ਆ। ਇੱਥੋਂ ਐਂਟਰੀ ਹੁੰਦੀ ਆ ਜੀ, ਤੇ ਪੁਰਾਣੇ ਜ਼ਮਾਨੇ ਦਾ ਬਣਿਆ ਆ, ਜਦੋਂ ਬਾਬਾ ਸ਼ੇਖ ਫਰੀਦ ਜੀ ਹੋਣੇ ਆ। ਵੇਖੋ ਇਮਾਰਤਾਂ ਉਦੋਂ ਦੀਆਂ ਬਣੀਆਂ ਹੋਈਆਂ ਵਾ ਪੁਰਾਣੀਆਂ।
ਚੜਾਉਣੇ ਆ ਤੇ ਸਭ ਤੋਂ ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾਉਣੇ। ਇੱਧਰ ਜੋੜਾ ਘਰ ਬਣਿਆ ਹੋਇਆ ਵਾ ਤੇ ਅੱਗੇ ਬਾਬਾ ਜੀ ਦਾ ਗੁਰਦੁਆਰਾ ਵਾ। ਤੇ ਆਹ ਵੇਖੋ ਭੀੜ ਵੇਖੋ ਆਉਂਦੀ ਹੈ, ਜਾਈ ਜਾਂਦੇ, ਸਾਈ ਚਲਾਈ ਲੱਗੀ ਹੈ ਸੰਗਤਾਂ ਦੀ। ਹੁਣ ਚੱਲਦੇ ਆ ਤੇ ਮੱਥਾ ਟਿਕਾਉਣੇ ਨਾਲ ਤੁਹਾਨੂੰ ਵੀ। ਨੇ ਬਾਬਾ ਜੀ ਮੱਥਾ ਟੇਕਣ ਜਾਣਾ ਤੇ ਇੱਥੋਂ ਚੜਾਵਾ ਚੜਾ ਕੇ ਲੈ ਸਕਦੇ। ਕੀ ਕੀ ਚੜਦਾ ਵਾ?
ਬਈ ਇੱਕ ਚਾਦਰ ਚੜ੍ਹਦੀ ਆ।
ਅੱਛਾ ਚਾਦਰ,
ਤੇ ਇੱਕ ਬਈ ਰੁਮਾਲਾ ਚੜ੍ਹਦਾ ਗਾ।
ਠੀਕ ਆ। ਇਹ ਕੀ ਪ੍ਰਸ਼ਾਦ ਮਿਸ਼ਰੀ? ਹੋਰ ਹੋਰ
ਮਿਸ਼ਰੀ ਤੇ ਸ਼ੱਕਰ ਤੇ ਤੇਲ। ਬਾਕੀ ਇਹਨਾਂ ਚੜਾਵਾ।
ਠੀਕ ਆ। ਤੇ ਉਹ ਕੀ ਆ ਉਧਰ? ਉਹ ਨਹੀਂ?
ਨਹੀਂ, ਇਹ ਖਾਣ ਵਾਲਾ।
ਠੀਕ ਆ, ਆਹੀ ਸਮਾਨ ਵਾਲੋ ਚੜਦਾ ਬਾਬਾ ਜੀ ਇੱਥੇ ਹੱਥ। ਠੀਕ ਆ, ਸ਼ਰਧਾ ਭਾਵਨਾ। ਠੀਕ ਆ, ਧੰਨਵਾਦ। ਸੋ ਇਹ ਸਮਾਨ ਆ ਸਾਰਾ ਚੜਦਾ ਆ। ਤੇਲ ਵੀ ਨਾ ਸੀ ਆ, ਸਾਰਾ ਸਮਾਨ ਇੱਥੇ ਤੁਸੀਂ ਲੈ ਕੇ ਜਾ ਸਕਦੇ ਬਾਬਾ ਸ਼ੇਖ ਫਰੀਦ ਜੀ ਦੇ। ਤੇ ਇਹ ਸਾਰਾ ਸਮਾਨ ਚੜਦਾ ਵਾ। ਹੁਣ ਚੱਲਦੇ ਅੰਦਰ ਵੱਲ। ਖਿਡੌਣੇ ਲੱਗੇ ਬੱਚਿਆਂ ਦੇ, ਸ਼ੋਪਿੰਗ ਕਰਨ ਦੇ ਬੱਚੇ। ਦੁਕਾਨਾਂ ਫੁੱਲ ਲੱਗੀਆਂ ਜੀ ਇੱਥੇ। ਬਾਕੀ ਮੇਲੇ ਨਾਲੋਂ ਇੱਥੇ ਜ਼ਿਆਦਾ ਭੀੜ ਆ ਮੈਨੂੰ ਲੱਗਦਾ ਫਰੀਦਕੋਟ 'ਚ। ਤੇ ਐਂ ਸੰਗਤਾਂ ਦੇ ਵੇਖੋ ਆ ਸਮਾਨ ਚੜਦਾ ਇੱਥੇ, ਆ ਪੈਕ ਕੀਤਾ ਇਹਨਾਂ ਨੇ। ਤੇ ਵੇਖੋ ਦੋਵੇਂ ਬੰਨੇ ਦੁਕਾਨਾਂ ਲੱਗੀਆਂ ਵਾ, ਸੰਗਤਾਂ ਆਉਂਦੀਆਂ ਤੇ ਜਾਂਦੀਆਂ ਵਾ। ਉੱਪਰ ਵੀ ਕਿੰਨਾ ਵਧੀਆ ਸਜਾਇਆ ਹੋਇਆ, ਲੜੀਆਂ ਲਾਈਆਂ ਹੋਈਆਂ। ਚੜਾਵਾ ਚੜਾਉਣ ਲਈ ਤੁਹਾਨੂੰ ਇੱਥੋਂ ਹਰ ਦੁਕਾਨਾਂ ਲੱਗੀਆਂ ਹੋਣਗੀਆਂ, ਕਿਤੋਂ ਵੀ ਮਿਲ ਸਕਦਾ ਚੜਾਵਾ ਚੜਾਉਣ ਲਈ। ਤੇ ਬਾਕੀ ਦੁਕਾਨਾਂ ਲੱਗੀਆਂ ਬਾਬਾ ਸ਼ੇਖ ਫਰੀਦ ਦੇ ਫੋਟੋਆਂ, ਕੁਛ ਵੀ ਤੁਸੀਂ ਖਰੀਦਣਾ ਖਰੀਦ ਸਕਦੇ, ਹਰ ਚੀਜ਼ ਇੱਥੇ ਤੁਹਾਨੂੰ ਇੱਦਾਂ ਹੀ ਮਿਲੂਗੀ। ਤੇ ਬਾਈ ਦੂਰ ਦੂਰ ਤੱਕ ਰਸ਼ ਵੇਖੋ, ਉਹ ਵੇਖੋ ਤੇ ਲੜੀਆਂ ਨਾਲ ਪੂਰਾ ਸਜਾਇਆ। ਤੇ ਥੱਲੇ ਇੱਕ ਕੰਮ ਮੈਨੂੰ ਇੱਥੇ ਵਧੀਆ ਲੱਗਾ ਵਾ ਬਾਕੀਆਂ ਨਾਲੋਂ, ਤੇ ਥੱਲੇ ਮੈਟਿੰਗ ਕੀਤੀ ਹੋਈ ਹੈ ਤੁਰਨ ਵਾਸਤੇ ਕਿ ਕਿਸੇ ਨੂੰ ਗਰਮ ਨਾ ਲੱਗੇ, ਕਿਉਂਕਿ ਜੋੜਾ ਘਰ ਪਿੱਛੇ ਆਪਾਂ ਜੋੜੇ ਤਾਰਤੇ ਸੀ ਤੇ ਤਾਂ ਕਰਕੇ ਮੈਟਿੰਗ ਕੀਤੀ ਹੈ ਕਿ ਵਾਕਈ ਧੁੱਪ ਨਾ ਲੱਗੇ ਤੇ ਬੜਾ ਵਧੀਆ ਤੇ ਚੱਲਿਆ ਜਾਣ ਡਿਆ। ਬਾਕੀ ਦੁਕਾਨਾਂ ਤੇ ਫੁੱਲ ਲੱਗੀਆਂ। ਤੇ ਮੇਲੇ ਦਾ ਕੀ ਹਿਸਾਬ ਜੇ?
ਇਹ ਮੇਲਾ ਜੀ ਆਪਣਾ, ਇਹ ਆਪਣਾ ਉੱਨੀ ਸਤੰਬਰ ਤੋਂ ਤੇਈ ਸਤੰਬਰ ਹਰ ਸਾਲ ਮਨਾਇਆ ਜਾਂਦਾ Baba Farid ji.
ਕਦੋਂ ਸ਼ੁਰੂ ਹੁੰਦਾ ਮਤਲਬ? ਠੀਕ ਆ। ਭਾਰੀ ਮੇਲਾ ਕਿੱਦਣ ਲੱਗਦਾ ਵਾ ਜਾ?
ਇਹ ਚਾਰ ਦਿਨ ਭਾਰੀ ਹੁੰਦਾ ਵੈਸੇ, ਕੱਲ੍ਹ ਤੇਈ ਸਤੰਬਰ ਨੂੰ ਨਗਰ ਕੀਰਤਨ ਹੋਊਗਾ, ਬਹੁਤ ਜ਼ਿਆਦਾ ਇਕੱਠ ਹੁੰਦਾ।
ਠੀਕ ਆ। ਮਤਲਬ ਕੱਲ ਖਤਮ ਹੋ ਜਾਣਾ?
ਕੱਲ੍ਹ ਇੱਥੋਂ ਖਤਮ ਹੋ ਜਾਊਗਾ, ਫਿਰ ਦਾਣਾ ਮੰਡੀ ਵਿੱਚ ਤੋਂ ਬਾਅਦ ਸ਼ੁਰੂ ਹੋਊਗਾ।
ਠੀਕ ਆ, ਠੀਕ ਆ। ਹੋਰ ਕਿਹਦੇ ਮਾਹੌਲ ਮੇਲੇ ਦਾ ਮਾਹੌਲ?
ਮੇਲਾ ਬਹੁਤ ਵਧੀਆ ਜੀ। ਦਰਸ਼ਨ ਕਰੇ?
ਮੱਥਾ ਟੇਕ ਲਿਆ ਜਾਂ ਟੇਕਣਾ ਅਜੇ?
ਹਾਂਜੀ ਹਾਂਜੀ, ਦਰਸ਼ਨ ਕਰ ਲਏ ਆ, ਬਸ ਚੱਲੇ ਹੁਣ।
ਠੀਕ ਆ। ਵੀਰੇ ਬਾਹਰ ਤੇ ਸੰਗਤਾਂ ਦੀ ਭੀੜ ਵੇਖ ਸਕਦੇ, ਟਿੱਲਾ ਬਾਬਾ ਫਰੀਦ ਜੀ ਗੁਰਦੁਆਰਾ, ਮੱਥਾ ਦਰਸ਼ਨ ਦੀਦਾਰੇ ਕਰਾਉਣੇ ਤੁਹਾਨੂੰ। ਗੁਰਦੁਆਰਾ ਸਾਹਿਬ ਦੇ ਟਿੱਲਾ ਬਾਬਾ ਫਰੀਦ ਜੀ ਦੇ ਬਾਹਰ ਰੌਣਕ ਚੈੱਕ ਕਰ ਸਕਦੇ ਤੁਸੀਂ ਸੰਗਤਾਂ ਦੀ, ਫੁੱਲ ਉਤਸ਼ਾਹ ਸੰਗਤਾਂ ਵਿੱਚ।
ਇਹ ਗੁਰਦੁਆਰਾ ਬਾਬਾ ਸ਼ੇਖ ਫਰੀਦ ਜੀ ਦਾ ਚਰਨ ਛੋਹ ਸਥਾਨ ਹੈ ਤੇ ਇੱਥੇ ਲੋਕੀ ਦਰਖਤ ਨੂੰ ਮੱਥਾ ਟੇਕਦੇ ਨੇ ਤੇ ਤੇਲ ਚੜਾਵਾ ਝਾੜਦੇ ਨੇ। ਆ ਵੇਖੋ ਮੱਥਾ ਟੇਕਦੇ ਹੋਏ ਲੋਕ, ਸੰਗਤਾਂ ਬੜੀਆਂ ਸ਼ਰਧਾ ਭਾਵਨਾ ਤੇ ਉਤਸ਼ਾਹ ਨਾਲ ਮੱਥਾ ਟੇਕਦੀਆਂ ਨੇ ਸੰਗਤਾਂ ਵਾਰੀ-ਵਾਰੀ ਤੇ ਆਪਣੀ ਮਨੋਕਾਮਨਾ ਲੈ ਕੇ ਆਉਂਦੀਆਂ ਨੇ ਤੇ ਇੱਥੇ ਪੂਰਨ ਹੁੰਦੀਆਂ ਨੇ।
ਚਲੋ ਭਾਈ, ਚਲੋ ਵਾਪਸ ਮੇਰਾ ਭਾਈ।
ਬਾਹਰ ਵੱਲ ਆ ਗਏ ਆ ਜੀ ਤੇ ਹੁਣ ਆਪਾਂ ਇੱਧਰ ਚੱਲੇ ਆ। ਗੁਰਦੁਆਰਾ ਟਿੱਲਾ ਸਾਹਿਬ ਬਾਬਾ ਸ਼ੇਖ ਫਰੀਦ ਜੀ ਦੇ ਗੁਰਦੁਆਰੇ ਮੱਥਾ ਟੇਕਾ ਆਤਾ ਤੇ ਉਧਰੋਂ ਜੇ ਟਿੱਕੇ ਮੱਥਾ ਆਓਗੇ ਤੇ ਇੱਧਰ ਵੀ ਜ਼ਰੂਰ ਟੇਕੇ ਜਾਇਓ। ਗੋਦਰੀ ਟਿੱਲਾ ਬਾਬਾ ਫਰੀਦ ਸਾਹਿਬ, ਇੱਧਰ ਜਾਣ ਦਾ ਰਸਤਾ। ਇੱਧਰ ਹੀ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਆ ਤੇ ਫਿਰ ਸਿੱਧਾ ਝੂਲਿਆਂ ਲੈ ਕੇ ਜਾ। ਗੁਰਦੁਆਰਾ ਸਾਹਿਬ ਅੰਦਰ ਚੱਲਦੇ ਆ। ਇੱਧਰ ਫੁੱਲ ਮਾਰਕੀਟ ਲੱਗੀ ਆਸੇ ਪਾਸੇ ਦੋਵੇਂ ਬੰਨੇ। ਇੱਧਰ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਆ।
ਗੁਰਦੁਆਰਾ ਗੋਦੜੀ ਸਾਹਿਬ ਧੰਨ ਧੰਨ ਬਾਬਾ ਸ਼ੇਖ ਫਰੀਦ ਦੇ ਗੁਰਦੁਆਰੇ, ਇੱਥੇ ਵੀ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਆ। ਤੇ ਸੰਗਤਾਂ ਦਾ ਉਤਸ਼ਾਹ ਵੇਖ ਸਕਦੇ ਤੁਸੀਂ, ਤਿਆਰੀ ਫੁੱਲ ਹੋਣ ਹੈ ਕਿਉਂਕਿ ਕੱਲ੍ਹ ਨਗਰ ਕੀਰਤਨ ਇੱਧਰ ਆਉਣਾ ਵਾ। ਕੱਲ੍ਹ ਇਸ ਗੁਰਦੁਆਰੇ ਜ਼ਿਆਦਾ ਭੀੜ ਹੋਣੀ ਆ ਤੇ ਸੰਗਤਾਂ ਤਿਆਰੀ ਫੁੱਲ ਦੀਆਂ, ਦਰਖਤ ਨੂੰ ਵੀ ਸਜਾਇਆ ਜਾਂ ਹਰ ਇੱਕ ਕੱਲੀ ਕੱਲੀ ਚੀਜ਼ ਨੂੰ ਸਜਾਇਆ ਜਾਂਦਾ। ਇਹ ਹੈਗਾ ਗੋਰੀ ਸਥਾਨ ਬਾਬਾ ਸ਼ੇਖ ਫਰੀਦ ਜੀ ਦਾ। ਗੁਰਦੁਆਰਾ ਗੋਦੜੀ ਸਾਹਿਬ ਦਾ ਸਰੋਵਰ ਵੀ ਬਣਿਆ ਹੋਇਆ ਵਾ, ਕਾਫੀ ਵੱਡਾ ਵਾ ਤੇ ਇੱਧਰ ਵੀ ਤਿਆਰੀ ਫੁੱਲ ਕੀਤੀ ਹੋਈ, ਸਜਾਇਆ ਆ ਬਹੁਤ ਹੀ ਵਧੀਆ ਤਰੀਕੇ ਨਾਲ।
ਝੂਲਿਆਂ ਲਾਏ ਆ, ਰਸ਼ ਚੈੱਕ ਕਰ ਸਕਦੇ ਇੱਧਰ ਤੁਸੀਂ। ਤੇ ਇੱਧਰ ਬਾਈਕ ਪਾਰਕਿੰਗ ਲਈ ਬਣਾਇਆ ਸਾਰਾ। ਇੱਧਰ ਪਾਰਕ ਹੋਈਆਂ ਵਾ ਸਾਰੀਆਂ ਚੀਜ਼ਾਂ, ਵੇਖੋ ਕਿੰਨੇ ਆ ਪਾਰਕ ਹੋਈਆਂ, ਕਿੰਨੀ ਜਨਤਾ ਆਈ ਹੋਊਗੀ। ਇੱਥੇ ਪਰਚੀ ਕੱਟਦੇ ਆ, ਬਾਕੀ ਪਾਰਕ ਹੋਈਆਂ ਇੱਥੇ ਤੇ ਦੁਕਾਨਾਂ ਲੱਗੀਆਂ ਆਸੇ ਪਾਸੇ। ਬਾਕੀ ਭੀੜ ਬਹੁਤ ਜ਼ਿਆਦਾ ਵਾ ਝੂਲਿਆਂ ਵਾਲ। ਝੂਲੇ ਦਿਖਾਉਂਦੇ ਹੁਣ ਤੁਹਾਨੂੰ ਸਾਰੇ। ਬਈ ਰਸ਼ ਚੈੱਕ ਕਰੋ, ਤੁਹਾਡਾ ਧਿਆਨ ਕਿੱਧਰ ਆ? ਝੂਲੇ ਇੱਧਰ ਆ, ਝੂਲੇ ਇੱਧਰ ਆ। ਇਹੋ ਮੇਲੇ ਦੀ ਰੌਣਕ ਹੁੰਦੀ ਆ, ਭੀੜ ਤੇ ਮੇਨ ਹੁੰਦੀ ਆ। ਬਾਕੀ ਰਸ਼ ਚੈੱਕ ਕਰੋ, ਸਾਰੀਆਂ ਜਨਤਾ ਹੁਣ ਮੱਥਾ ਟੇਕਣ ਤੋਂ ਬਾਅਦ ਝੂਟੇ ਲੈਣ ਆਉਂਦੀਆਂ ਨੇ, ਵੇਖ ਸਕਦੇ ਤੁਸੀਂ। ਇੱਧਰ ਹੈਗੀ ਐਂਟਰੀ ਫੀਸ, ਐਂਟਰ ਉਦਾਂ ਨਹੀਂ ਕਰਨ ਦਿੱਤਾ, ਟਿਕਟ ਕਹਿੰਦੇ ਲੈ ਆਓ ਟਿਕਟ, ਉਧਰ ਐਂਟਰੀ ਲੱਗਣੀ ਆ, ਟਿਕਟ ਇੱਧਰ ਆ, ਦਸ ਰੁਪਏ ਟਿਕਟ। ਇੱਥੋਂ ਟਿਕਟ ਲੈਣੇ ਆ ਤੇ ਚੱਲਦੇ ਫਿਰ ਅੰਦਰ। ਆ ਬਈ ਦੋ ਟਿਕਟਾਂ ਲੈ ਲਈਆਂ ਵਾ ਮੈਂ ਤੇ ਭਾਈ ਨੇ, ਹੁਣ ਅੰਦਰ ਐਂਟਰੀ ਕਰਦੇ ਆ। ਇਹ ਇੱਥੇ ਐਂਟਰੀ ਪਹਿਲੀ ਵਾਰ ਵੇਖਣੇ ਆ, ਟਿਕਟ ਲੱਗਦੀ ਆ। ਸੋ ਐਂਟਰੀ ਕਰਦੇ ਆ ਤੇ ਅੰਦਰ ਚੱਲਦੇ ਆ।
ਐਂਟਰੀ ਕਹਿੰਦੇ ਆਪਣੇ ਹੋ ਗਈ ਆ ਤੇ ਹੁਣ ਤੁਹਾਨੂੰ ਘੁਮਾਉਂਦੇ ਝੂਲੇ। ਬੜੇ ਖਤਰ ਖਤਰਨਾਕ ਬਾਜ਼ਾਰ ਲੱਗਾ ਪੂਰਾ ਫੁੱਲ ਰਸ਼, ਚੈੱਕ ਕਰ ਸਕਦੇ ਇੱਕ ਵਾਰੀ ਤੁਸੀਂ। ਸਾਰੇ ਖਾਣੇ ਪੀਣ ਦੇ ਸਟਾਲ ਲੱਗਲੇ, ਵੱਖਰੇ ਵੱਖਰੀਆਂ ਜਗ੍ਹਾ ਤੋਂ ਆਏ, ਹਰਿਆਣੇ ਹਰਿਆਣੇ ਦੇ ਆ ਸਾਰੇ ਕੁਲਫੀਆਂ ਸਪੈਸ਼ਲ ਫੂਡ ਲੱਗੇ ਹੋਏ, ਦਿੱਲੀ ਦੇ ਸਪੈਸ਼ਲ ਫੂਡ, ਮਤਲਬ ਹਰ ਤਰ੍ਹਾਂ ਦੇ ਦੂਰੋਂ ਦੂਰੋਂ ਫੂਡ ਲੱਗੇ। ਇੱਥੋਂ ਲੈ ਕੇ ਉੱਥੋਂ ਤੱਕ ਸਟਾਲ ਹੈਗੇ ਆ, ਤੁਸੀਂ ਖਾ ਪੀ ਸਕਦੇ ਜੇ ਤੁਹਾਨੂੰ ਭੁੱਖ ਲੱਗੀ ਆ। ਬਾਕੀ ਝੂਲਿਆਂ ਵਾਲਾ ਉਧਰ ਤੁਹਾਨੂੰ ਖੜਦੇ ਹੁਣ। ਆਹ ਝੂਟਾ ਲੱਗਾ ਚੰਡੋਲ, ਮਾਲਵੇ ਵਾਲੀ ਸਾਈਡ ਕਹਿੰਦੇ ਚੰਡੋਲ, ਸਾਡੇ ਵਾਲੇ ਕਹਿੰਦੇ ਝੂਟੇ। ਆਹ ਲੱਗੇ ਇੱਧਰ ਝੂਟੇ ਫੁੱਲ। ਇੱਧਰ ਤੁਹਾਨੂੰ ਹੁਣ ਝੂਟੇ ਮਿਲਣਗੇ ਸਾਰੇ, ਮਿੱਕੀ ਮਾਊਸ ਬੱਚਿਆਂ ਵਾਲੀ, ਬਾਕੀ ਉਹ ਵੱਡਾ ਇੱਕ ਚੰਡੋਲ ਆ, ਬੇੜੀ ਬੜੀ ਤਗੜੀ ਯਾਰ। ਤੇ ਆਹ ਸਰਕਲ ਵਾਲਾ ਵੀ ਪੰਘੂੜਾ ਬੜਾ ਘੈਂਟ ਲੱਗਦਾ। ਬਾਕੀ ਛੋਟੀਆਂ ਬੇੜੀਆਂ, ਸਾਰੇ ਝੂਟੇ ਲੈ ਆਂਦੇ ਆ। ਭੀੜ ਵੇਖ ਸਕਦੇ ਤੁਸੀਂ। ਇੱਧਰ ਹੈਗਾ ਟ੍ਰੇਨ, ਫੈਮਿਲੀ ਲੈ ਆਂਦੀ ਝੂਟੇ ਇੱਧਰ। ਬਾਈ ਝੂਟੇ ਵੇਖ ਸਕਦੇ, ਵੇਖੋ ਇੱਕ ਬੰਨੇ ਆਹ ਚੱਲਣ ਦਿਆ, ਓਏ ਹੋਏ ਹੋਏ, ਇੱਕ ਬੰਨੇ ਆਹ ਨਜ਼ਾਰਾ, ਫੁੱਲ ਨਜ਼ਾਰਾ ਲੱਗਾ ਪਿਆ ਇੱਧਰ ਤੇ। ਆਹ ਤੇ ਐਰੋਪਲੇਨ ਦਾ ਮਜ਼ਾ ਦਿੰਦਾ ਨਾ ਪੂਰਾ। ਕਾਊਂਟਰ ਤੇ ਫੁੱਲ ਹੋਏ ਪਏ ਆ ਸਾਰੇ ਆਸੇ-ਪਾਸੇ, ਸਾਰੇ ਝੂੜੇ ਲੈ ਆਂਦੇ ਆ। ਆਹ ਗੋਲ ਵਾਲਾ ਝੰਡੋਲ ਆ, ਆਹ ਹੈਗਾ ਬ੍ਰੇਕ ਡਾਂਸ। ਬੱਲੇ ਬੱਲੇ, ਉਹ ਦੋਵੇਂ ਭੰਗੂੜੇ ਖੋ ਕਿੱਥੇ ਚੜ ਗਿਆ ਜੇ, ਉਹ ਤੇਰੀ ਖਿਲਾਰਦਾ ਹੀ ਉਹ ਵੀ। ਬ੍ਰੇਕ ਡਾਂਸ ਪੂਰੇ ਧੋਣਾ ਘੁੰਮਾਂ ਦੀਆਂ ਇਹਨਾਂ ਦੀਆਂ ਹਿੱਲਾਂ ਦੇ ਆ। ਇਹ ਹੈਗਾ ਜੀ ਅੰਡਰ ਵਾਟਰ ਫਿਸ਼ ਟਨਲ, ਇੱਥੇ ਤੁਹਾਨੂੰ ਦੁਬਈ ਤੇ ਸਿੰਗਾਪੁਰ ਵਰਗਾ ਸਵਾਦ ਆਊਗਾ। ਜਿੱਦਾਂ ਵੇਖਦੇ ਇੱਦਾਂ ਤੁਸੀਂ ਅੰਦਰ ਜਾ ਕੇ ਫਿਸ਼ ਟਨਲ ਬਣਿਆ ਹੋਣਾ ਤੁਸੀਂ ਵੇਖ ਸਕਦੇ ਆ। ਸੌ ਰੁਪਏ ਟਿਕਟ ਹੈਗੀ ਇੱਥੋਂ। ਆਹ ਤਿਰੰਗੀ ਚੀਜ਼ ਆ ਇੱਥੇ ਮੇਲੇ 'ਚ, ਹੋਰ ਕਿਸੇ ਮੇਲੇ 'ਚ ਨਹੀਂ ਆਪਾਂ ਵੇਖੀ ਆ, ਇਸ ਮੇਲੇ 'ਚ ਵੇਖੀ ਆ। ਪੂਰੀ ਤੁਹਾਨੂੰ ਐਰੋਪਲੇਨ ਦੀ ਫੀਲ ਦਊਗੀ, ਜਿਵੇਂ ਤੁਸੀਂ ਹਵਾ 'ਚ ਉੱਡਣ ਦੇ ਹੁੰਦੇ। ਆਹ ਵੇਖੋ, ਕਈ ਤੇ ਲੈਣ ਵੀ ਦੇ ਨਜ਼ਾਰੇ ਵੇਖੋ, ਛੋਟੇ ਬੱਚੇ ਲਈ ਵੱਡੇ ਬੱਚੇ ਲਈ ਵੀ ਹੈਗੀ ਆ। ਆਹ ਐਕਟੀਵਿਟੀ ਪਹਿਲੇ ਨੰਬਰ ਤੇ ਆਈ ਇੱਥੇ ਮੇਲੇ 'ਚ। ਬਹੁਤ ਸਾਰੇ ਝੂੜੇ ਲੱਗੇ ਹੋਏ ਆ, ਰਸ਼ ਫੁੱਲ ਆ ਤੇ ਆਓ ਇੱਥੇ ਇੰਜੋਏ ਕਰੋ। ਕੱਲ ਦਾ ਦਿਨ ਮੇਲਾ ਹੈਗਾ ਵਾ, ਸੋ ਆਓ ਇੱਧਰ ਆ ਵੀ ਫਲਾਉਂਦੇ ਆ ਕਰ ਕਰ। ਬਾਕੀ ਆ ਪਾਨ ਮਿਲਦੇ ਆ ਇੱਥੇ, ਵੱਖਰੀਆਂ ਵੱਖਰੀਆਂ ਚੀਜ਼ਾਂ ਫਰੀਦਕੋਟ ਤੁਹਾਨੂੰ ਮੇਲੇ 'ਚ ਵੇਖਣ ਨੂੰ ਮਿਲਣਗੀਆਂ। ਤੇ ਹੁਣ ਬਾਹਰ ਬਾਹਰ ਆ ਗਏ ਆਪਾਂ, ਨਾਚ ਗਾਣਾ ਜਿਹਾ ਹੁੰਦਾ ਉਹਦੇ ਕਰਕੇ ਰਸ਼ ਪਿਆ, ਸਾਰੀ ਜਨਤਾ ਵੇਖਣ ਦੀ ਆ। ਬਾਕੀ ਇੱਧਰ ਲੱਗਾ ਕਰਾਫਟ ਬਾਜ਼ਾਰ, ਤੇ ਇੱਧਰ ਵੀ ਰਸ਼ ਫੁੱਲ ਹੀ ਆ, ਖਰੀਦਦਾਰੀ ਸਾਰਾ ਕੁਝ ਹੁੰਦਾ। ਪਰ ਇੱਧਰ ਭੀੜ ਕੁਝ ਅਲੱਗ ਹੀ ਆ, ਜ਼ੋਰਦਾਰ ਧਮਾਕੇਦਾਰ ਕੰਮ ਹੁੰਦਾ ਇੱਧਰ।
ਇਹ ਆ ਮੇਲਾ Faridkot ਦਾ। ਲੈ ਬਾਈ, ਸਰਕਸ ਸਟਾਰਟ ਹੋ ਗਿਆ ਸੜਕ ਤੇ। ਹੋਰ ਸਹਾਰਾ ਲੈਣ ਦਿਆ ਸੀ ਭਾਈ ਦਾ ਤੇ ਮਗਰ ਮਗਰ ਆ ਖਲੋ ਦਾ ਟੈਲੈਂਟ। ਬਾਈ ਜੋਕਰ ਦਾ ਭੱਜੀ ਜਾਂਦਿਆ ਬਾਈ, ਟੈਲੈਂਟ ਦਿਖਾਊ। ਅੱਗੇ ਤੇ ਪਿੱਛੇ ਜੱਟੋਂ ਭੱਜ ਗਿਆ, ਭੱਜ ਗਿਆ, ਭੱਜ ਗਿਆ, ਨਿਕਲ ਗਿਆ। Faridkot ਦਾ ਮੇਲਾ ਐਵੇਂ ਨਹੀਂ ਖਾਸ, ਇਹੋ ਚੀਜ਼ਾਂ ਕਰਕੇ ਮੇਲਾ ਇਹ ਖਾਸ ਆ। ਆਹ ਵੇਖੋ ਜੋਕਰ ਐਡਾ ਲੰਬਾ ਭਾਈ, ਇਹ ਸ਼ੋਅ ਹੁੰਦਾ ਸਰਕਸ। ਇਹ ਆ ਜੀ ਸਾਰਾ ਕਰਾਫਟ ਬਾਜ਼ਾਰ ਲੱਗਾ, ਜੇ ਤੁਸੀਂ ਝੂਲੇ ਲੈ ਕੇ ਆਓਗੇ ਬਾਹਰਲੇ ਪਾਸੇ ਲੱਗਾ ਵਾ। ਤੇ ਕਿੰਨਾ ਹੀ ਸ਼ਾਨਦਾਰ ਵੇਖੋ ਬਾਜ਼ਾਰ ਲੱਗਾ, ਸਾਰਾ ਭੀੜ ਉੱਥੋਂ ਦੀ। ਤੇ ਯਾਰ ਜੇ ਫਰੀਦਕੋਟ ਮੇਲੇ ਦੀ ਗੱਲ ਕੀਤੀ ਜਾਵੇ ਤੇ ਮੇਲਾ ਮੈਨੂੰ ਸਭ ਤੋਂ ਵਧੀਆ ਲੱਗਾ ਬਾਕੀ ਮੇਲਿਆਂ ਨਾਲੋਂ, ਕਿਉਂਕਿ ਇੱਥੇ ਸੱਭਿਆਚਾਰ ਬੜੇ ਵਧੀਆ ਵਧੀਆ ਚੀਜ਼ਾਂ ਹੋਈਆਂ ਇੱਥੇ, ਮੈਨੂੰ ਬਹੁਤ ਮਜ਼ਾ ਆਇਆ। ਸੋ ਹੁਣ ਮਿਲਦੇ ਨੈਕਸਟ ਵਲੋਗ 'ਚ, ਤਦ ਤੱਕ ਲਈ till and take care, bye bye.